ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਜੀ ਕਾ
ਕਾ
ਖਾਲਸਾ,
ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਰਾਮ ਕਲੀ ਮਹੱਲਾ ਪੰਜਵਾ। ਈਂਧਨ ਤੇ ਬੈਸੰਤਰ ਭਾਗੈ, ਮਾਟੀ ਕਉ ਜਲ ਦਹਿ ਦਿਸ ਤਿਆਗੈ।
ਮਾਟੀ ਕਉ, ਇਥੇ ਵਿਸਰਾਮ, ਜਲ ਦਹਿ ਦਿਸ ਤਿਆਗੈ।
ਉਪਰ ਚਰਨ ਤਲੈ ਆਕਾਸ, ਘਟ ਮਹਿ ਸਿੰਧ ਕੀਓ ਪਰਗਾਸ।
ਘਾਟ ਮਹਿ, ਇੱਥੇ ਵਿਸਰਾਮ, ਸਿੰਧ ਕੀਓ ਪਰਗਾਸ।
ਐਸਾ ਸਮਰਥ।
ਐਸਾ ਸਮਰੱਥ।
ਐਸਾ ਸਮਰਥ ਹਰ ਜੀਉ ਆਪ, ਨਿਮਖ ਨਾ ਬਿਸਰੈ ਜੀ ਭਗਤਨ ਕੈ।
ਜੀ ਭਗਤਨ, ਇੱਥੇ ਵਿਸਰਾਮ ਹੈ। ਨਿਮਖ ਨਾ ਬਿਸਰੈ ਜੀ ਭਗਤਨ ਕੈ।
ਨਿਮਖ ਨਾ ਬਿਸਰੈ ਜੀ ਭਗਤਨ ਕੈ। ਆਠ ਪਹਿਰ ਮਨ ਤਾ ਕਉ ਜਾਪ। ਰਹਾਉ। ਪ੍ਰਥਮੇ ਮਾਖਨ ਪਾਛੈ ਦੂਧ, ਮੈਲੂ ਕੀਨੋ ਸਾਬਨ ਸੂਦ।
ਸਾਬੁਨ ਸੂਦ, ਸਾਬੁਨ ਥੋੜਾ ਜਿਹਾ ਕੱਸ ਕੇ ਬੋਲਣਾ, ਔਂਕੜ ਲਾ ਕੇ ਬੱਬੇ ਦੇ, ਸਾਬੁਨ ਸੂਦ।
ਭੈ ਤੇ ਨਿਰਭਉ।
ਭੈ ਤੇ।
ਭੈ ਤੇ ਨਿਰਭਉ ਡਰਤਾ ਫਿਰੈ, ਹੁੰਦੀ ਕਉ ਅਣਹੁੰਦੀ ਹਿਰੈ। ਦੇਹੀ ਗੁਪਤ ਵਿਦੇਹੀ ਦੀਸੈ, ਸਗਲੇ ਸਾਜ ਕਰਤ ਜਗ ਦੀਸੈ।
ਜਗ ਦੀਸੈ।
ਸਗਲੇ ਸਾਜ ਕਰਤ ਜਗ ਦੀਸੈ। ਠੱਗਣ ਹਾਰ।
ਹਾਰ ਨਹੀਂ ਕਹਿਣਾ, ਠੱਗਣ ਹਾਰ।
ਠੱਗਣ ਹਾਰ ਅਣ ਠੱਗ ਦਾ ਠਾਗੈ।
ਹਾਂਜੀ, ਠੱਗਣ ਹਾਰ, ਇੱਥੇ ਵਿਸਰਾਮ ਹੈ। ਆਣ ਠੱਗਦਾ, ਆਣ ਤੇ ਠੱਗਦਾ ਦੇ ਵਿੱਚ ਡੈਸ਼ ਜੀ ਦੇ ਕੇ ਬੋਲਣਾ, ਆਣ ਠੱਗਦਾ ਠੱਗੈ।
ਬਿਨ ਵਖਰ ਫਿਰ ਫਿਰ ਉਠ ਲਾਗੈ। ਸੰਤ ਸਭਾ ਮਿਲ ਕਰੋ ਬਖਿਆਣ। ਸਿਮ੍ਰਿਤ ਸਾਸਤ ਵੇਦ ਪੁਰਾਣ। ਬ੍ਰਹਮ ਵਿਚਾਰ ਵਿਚਾਰੇ ਕੋਇ, ਨਾਨਕ ਤਾ ਕੀ ਪਰਮ ਗਤ ਹੋਇ।
ਰਾਮ ਕਲੀ ਮਹੱਲਾ ਪੰਜਵਾ। ਜੋ ਤਿਸ ਭਾਵੈ ਸੋ ਥੀਆ। ਸਦਾ ਸਦਾ ਹਰ ਕੀ ਸਰਣਾਈ, ਪ੍ਰਭ ਬਿਨ ਨਾਹੀ ਆਨ ਬੀਆ। ਰਹਾਉ। ਪੁੱਤ ਕਲਤਰ ਲਖਮੀ ਦੀਸੈ, ਇਨ ਮਹਿ ਕਿਛੂ ਨ ਸੰਗ ਲੀਆ। ਇਹ ਪੁੱਤ ਆਮ ਕਈ ਜ਼ਿਆਦਾ ਪੁੱਤਰ ਹੀ ਕਹਿ ਜਾਂਦੇ ਹਨ। ਪੁੱਤ ਕਲੱਤਰ ਲਖਮੀ, ਖੱਖੇ ਦੀ ਸਿਹਾਰੀ ਨਾਲ ਉਚਾਰਨ ਕਰਨਾ, ਕਸ ਕੇ ਬੋਲਣਾ। ਪੁੱਤਰ ਕਲੱਤਰ ਲਖਮੀ ਦੀਸੈ, ਇਨ ਮਹਿ ਕਿਛੂ ਨ ਸੰਗ ਲੀਆ। ਪੁੱਤ ਕਲੱਤਰ ਲਖਮੀ ਦੀਸੈ, ਇਨ ਮਹਿ ਕਿਛੂ ਨ ਸੰਗ ਲੀਆ। ਬਿਖੈ ਠਗੌਰੀ ਖਾਏ ਪੁਲਾਨਾ, ਮਾਇਆ ਮੰਦਰ ਤਿਆਗ ਗਿਆ। ਨਿੰਦਾ ਕਰ ਕਰ ਬਹੁਤ ਵਿਗੂਤਾ, ਗਰਭ ਜੋਨ ਮਹਿ ਕਿਰਤ ਪਿਆ। ਪੁਰਬ ਕਮਾਣੇ ਛੋਡਹਿ ਨਾਹੀ, ਜਮ ਦੂਤ ਗ੍ਰਾਸਿਓ ਮਹਾ ਭਇਆ। ਬੋਲੇ ਝੂਠ ਕਮਾਵੈ ਅਵਰਾ, ਤ੍ਰਿਸ਼ਨ ਨਾ ਬੂਝੈ ਬਹੁਤ ਹਇਆ। ਤ੍ਰਿਸ਼ਨ ਨਾ ਬੂਝੈ, ਬੂਝੈ ਪੋਲਾ ਬੋਲਣਾ, ਬੂਝੈ ਨਹੀਂ ਕਹਿਣਾ, ਬਹੁਤ ਹਇਆ। ਅਸਾਧ ਰੋਗ ਉਪਜਿਆ ਸੰਤ ਦੁਖਨ, ਦੇਹ ਬਿਨਾਸੀ ਮਹਾ ਖਇਆ। ਜਿਨਹਿ ਨਿਵਾਜੇ ਤਿਨਹੀ ਸਾਜੇ, ਆਪੇ ਕੀਨੇ ਸੰਤ ਜਇਆ। ਨਾਨਕ ਦਾਸ ਕੰਠ ਲਾਇ ਰਾਖੇ, ਕਰ ਕਿਰਪਾ ਪਾਰ ਬ੍ਰਹਮ ਮਾਇਆ।
ਰਾਮ ਕਲੀ ਮਹੱਲਾ ਪੰਜਵਾ। ਐਸਾ ਪੂਰਾ ਗੁਰਦੇਵ ਸਹਾਈ।
ਐਸਾ ਪਦ ਤੇ ਵਿਸਰਾਮ ਲਾਉਣਾ ਹੈ। ਐਸਾ ਪੂਰਾ ਗੁਰਦੇਵ ਸਹਾਈ।
ਜਾ ਕਾ ਸਿਮਰਨ ਬਿਰਥਾ ਨ ਜਾਈ। ਰਹਾਉ। ਦਰਸ਼ਨ ਪੇਖਤ ਹੋਏ ਨਿਹਾਲ। ਜਾ ਕੀ ਧੂਰ ਕਾਟੈ ਜਮ ਜਾਲ। ਚਰਨ ਕਮਲ ਚਰਨ ਕਮਲ ਬਸੇ ਮੇਰੇ ਮਨ ਕੇ, ਕਾਰਜ ਸਵਾਰੇ ਸਗਲੇ ਤਨ ਕੇ।
ਬਸੇ।
ਜਾ ਕੈ ਮਸਤਕ।
ਇਹ ਆਪਾਂ ਨਾ ਕਾਰਜ ਬੋਲ ਜਾਂਦੇ ਆ, ਕਾਰਜ ਹੇਠਾਂ ਰਾਰਾ ਲੱਗ ਜਾਂਦਾ, ਕਾਰ ਕਾਰਜ ਕਾਰਜ ਰਾਰਾ ਪੂਰਾ ਬੋਲਣਾ। ਕਾਰਜ ਸਵਾਰੇ ਸਗਲੇ ਤਾਨ ਕੇ।
ਕਾਰਜ ਸਵਾਰੇ ਸਗਲੇ ਤਨ ਕੇ। ਜਾ ਕੈ ਮਸਤਕ ਰਾਖੈ ਹਾਥ, ਪ੍ਰਭ ਮੇਰੋ ਅਨਾਥ ਕੋ ਨਾਥ।
ਪਤਿਤ ਉਧਾਰਨ ਕਿਰਪਾ ਨਿਧਾਨ, ਸਦਾ ਸਦਾ ਜਾਈਐ ਕੁਰਬਾਨ।
ਸਦਾ ਸਦਾ ਜਾਈਐ ਕੁਰਬਾਨ।
ਸਦਾ ਸਦਾ ਜਾਈਐ ਕੁਰਬਾਨ। ਨਿਰਮਲ ਮੰਤ ਦੇ ਜਿਸ ਦਾਨ, ਤਜਹਿ ਵਿਕਾਰ ਬਿਨਸੈ ਅਭਿਮਾਨ। ਏਕ ਧਿਆਈਐ ਸਾਧ ਕੈ ਸੰਗ, ਪਾਪ ਬਿਨਾਸੇ ਨਾਮ ਕੈ ਰੰਗ। ਗੁਰ ਪਰਮੇਸ਼ੁਰ ਸਗਲ ਨਿਵਾਸ, ਘਾਟ ਘਾਟ ਰਵ ਰਹਿਆ ਗੁਣ ਤਾਸ। ਦਰਸ ਦੇਹ ਧਾਰੋ ਪ੍ਰਭ ਆਸ। ਨਿਤ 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 ਨਾਨਕ ਚਿਤਵੈ ਸੱਚ ਅਰਦਾਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।